ਇਹ ਸਭ ਕੀ ਕਰਦੇ ਕਿ ਕਿ ਨਹੀਂ ਤੁਹਾਡੇ ਕੋਲ ਉਹਦੇ ਬਦਲ ਦੇਖੋ ਇਹ ਮੁੱਦਾ ਮੇਰੇ ਧਿਆਨ ਵਿੱਚ ਆਇਆ ਸੀਗਾ ਬਟ ਮੈਂ ਸਭ ਤੋਂ ਪਹਿਲਾਂ ਇਹ ਦੱਸਣਾ ਚਾਹਾਂਗਾ ਕਿ ਇਹ ਜੋ ਵੀ ਹੈ ਬਲੂ ਵਾਲਾ ਸਿਸਟਮ ਹੈ ਟੋਟਲੀ ਇੰਡੀਵਿਜੁਅਲ ਹੈ ਇਸ ਨੂੰ ਕੋਈ ਪ੍ਰਸ਼ਾਸਨ ਦਾ ਕਾਨੂੰਨ ਮਾਨਤਾ ਨਹੀਂ ਦੇ ਸਕਦਾ ਸਰ ਸੰਮਤੀ ਨਾਲ ਚੋਣ ਹੋਣਾ ਵਿਦਾਊਟ ਐਨੀ ਕਨਸੀਡਰੇਸ਼ਨ ਇੱਕ ਅੱਛੀ ਗੱਲ ਹੈ ਜਿਹਦੇ ਬਾਰੇ ਸਰਕਾਰ ਵੀ ਉਹਨਾਂ ਪੰਚਾਇਤਾਂ ਨੂੰ ਨਾਮ ਦਿੰਦੀ ਹੈ ਤੇ ਕਹਿੰਦੀ ਹੈ ਵੀ ਅਸੀਂ ਉੱਥੇ ਡਵੈਲਪਮੈਂਟ ਨੂੰ ਕੰਸ ਦਮਾਂਗੇ ਇੱਕ ਡੈਮੋਕ੍ਰੈਟਿਕ ਵੇ ਹੈ ਕਿ ਉਹ ਆਪਣੀ ਸਹਿਮਤੀ ਨਾਲ ਕੋਈ ਆਪਣੇ ਦੋਮੈਂਦਾ ਚੁਣਨ ਸਰਪੰਚ ਦੀ ਬਟ ਵਿਦਾਊਟ ਐਨੀ ਕੰਸਿਡਰੇਸ਼ਨ ਬਟ ਜਿਹੜੀ ਇਹ ਬੋਲੀ ਲਾ ਕੇ ਦੀ ਗੱਲ ਧਿਆਨ ਆਈ ਹੈ ਵੀ ਜਿਹੜੇ ਵੀ ਚਾਹਵਾਨ ਨੂੰ ਦੱਸੋ ਕਿਹੜਾ ਪਿੰਡ ਨੂੰ ਵੱਧ ਦੇਵੇਗਾ ਇਹ ਕੋਈ ਲੀਗਲ ਤਰੀਕਾ ਨਹੀਂ ਹੈਗਾ ਇਹਦੇ ਲਈ ਮੈਂ ਐਸਡੀਬੀ ਤੇ ਐਸਡੀਐਮ ਨੂੰ ਅਰਜ਼ੀ ਦਿੱਤੀ ਹੈ ਕਿ ਇਹਦੀ ਪਰਤਾਲ ਕਰਨ ਤੇ ਜੇ ਉਹਨਾਂ ਵੱਲੋਂ ਇਸ ਤਰ੍ਹਾਂ ਦਾ ਕੋਈ ਕਾਗਜ਼ ਪਹੁੰਚ ਜਾਊਗਾ ਤਾਂ ਉਹਦੀ ਕੋਈ ਕੰਪੀਟੀਸ਼ਨ ਨਹੀਂ ਹੋਇਆ ਤਾਂ ਹੁਣ ਸਾਡੇ ਕੋਲ ਐਵਿਡੈਂਸ ਹੈ ਕਿ ਜੇ ਅਸੀਂ ਜੋ ਵੀ ਲਾਉ ਕੋਲ ਇੱਕ ਰੈਕਸ਼ਨ ਹੁੰਦਾ ਉਹਦਾ ਉਲਮਾ ਹੈ